ਮਾਂ ਚੱਜ ਸਿਖਾਉਂਦੀ ਹੈ ਧੀਆਂ ਨੂੰ। ਪਹਿਲਾਂ ਸਿਖਾਉਂਦੀਆਂ ਸੀ ਧੀਆਂ ਧੀਆਂ ਨੂੰ ਮਾਵਾਂ ਚੱਜ, ਅੱਜ ਕੱਲ੍ਹ ਧੀਆਂ ਮਾਵਾਂ ਨੂੰ ਚੱਜ ਸਿਖਾਉਂਦੀਆਂ। ਤੈਨੂੰ ਮੋਬਾਈਲ ਨਹੀਂ ਚਲਾਉਣਾ ਆਉਂਦਾ, ਤੂੰ ਤਾਂ ਅਨਪੜ੍ਹ ਹੀ ਆ। ਜੇ ਚੰਗੀਆਂ ਸੀ ਸਾਡੀਆਂ ਅਨਪੜ੍ਹ ਹੀ ਮਾਵਾਂ, ਕੀ ਲੈਣਾ ਸੀ ਅਸੀਂ ਪੜ੍ਹੀਆਂ ਲਿਖੀਆਂ ਤੋਂ। ਕਿਸੇ ਵੱਡੇ ਦਾ ਸਤਿਕਾਰ ਨਹੀਂ, ਕਿਸੇ ਬਜ਼ੁਰਗ ਦਾ ਸਤਿਕਾਰ ਨਹੀਂ, ਕਿਸੇ ਦੇ ਆਖੇ ਨਹੀਂ ਲੱਗਣਾ। ਕਚਹਿਰੀਆਂ ਭਰੀਆਂ ਪਈਆਂ, ਜਾ ਕੇ ਦੇਖੋ। ਕਦੇ ਸਾਡੀ ਮਾਂ ਦਾ ਵੀ ਕੇਸ ਗਿਆ ਸੀ ਕਚਹਿਰੀ 'ਚ, ਦਰਵਾਜ਼ੇ ਤੋਂ ਬਾਹਰ ਸਾਡੀ ਮਾਂ ਗੱਲ ਨਹੀਂ ਸੀ ਕਦੇ ਕਰਦੀ। ਕਹਿੰਦੀ, ਮੇਰਾ ਪਤੀ ਹੈ, ਮੇਰੀ ਪੱਤ ਹੈ, ਮੇਰੀ ਇੱਜ਼ਤ ਹੈ। ਅੱਜ ਕਹਿੰਦੇ, ਆ ਜਾ ਫਿਰ ਕਚਹਿਰੀ 'ਚ, ਤੂੰ ਪੜ੍ਹਿਆ ਤੇ ਮੈਂ ਨਹੀਂ ਪੜ੍ਹੀ ਹੋਈ। ਪੜ੍ਹਨਾ ਚੰਗੀ ਗੱਲ ਹੈ, ਪਰ ਆਪਣੇ ਕਲਚਰ ਨੂੰ, ਆਪਣੇ ਇਤਿਹਾਸ ਨੂੰ ਭੁੱਲ ਜਾਣਾ ਮਾੜੀ ਗੱਲ ਹੈ ਸਾਧ ਸੰਗਤ। ਤੇ ਜੇ ਧੀ ਸਿਆਣੀ ਨਹੀਂ ਨਾ, ਦੋ ਪਰਿਵਾਰ ਕੜਾਹੀ 'ਚ ਪਏ ਰਹਿੰਦੇ ਨੇ, ਕਦੇ ਪੰਚਾਇਤਾਂ ਇੱਧਰ ਨੂੰ, ਕਦੇ ਪੰਚਾਇਤਾਂ ਇੱਧਰ ਨੂੰ, ਤੇ ਆਪ ਦੁਖੀ, ਦੋ ਪਰਿਵਾਰ ਦੁਖੀ ਰੱਖਦੀ ਹੈ। ਇੱਕ ਸਿਆਣੀ ਧੀ ਦੋ ਪਰਿਵਾਰਾਂ ਨੂੰ ਸੁਖੀ ਰੱਖਦੀ ਹੈ। ਪਿਛਲਿਆਂ ਦੀ ਸੋਭਾ, ਐਸ ਕਰੇ ਸਤਿਕਾਰ। ਬੜੀ ਸਿਆਣੀ ਧੀ ਆਈ, ਚੰਗੇ ਘਰ ਦੀ ਧੀ ਆਈ, ਸਾਡਾ ਘਰ ਸੁਰਗ ਬਣ ਗਿਆ ਉਦਣ ਦਾ।